ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤੂਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚ, ਤੇ ਅੱਜ ਪਸ਼ੂ ਤੇ ਤੁਹਾਨੂੰ ਚਾਰ ਵਿਖਾਉਣੇ ਸੀ ਤੇ ਪਰ ਹੁਣ ਦੋ ਹੀ ਰਹਿ ਗਈਆਂ, ਦੋ ਜਿਹੜੀਆਂ ਆਉਣ ਤੋਂ ਪਹਿਲਾਂ ਵੇਚ ਗਈਆਂ ਵਾ। ਤੇ ਵੀਰ ਜੀ ਹੁਣ ਦੱਸਣ ਮੁਤਾਬਕ ਜਿਹੜੇ ਕਹਿੰਦੇ ਵੀ ਚੰਗੇ ਪਸ਼ੂ ਜਿਹੜੇ ਹਰ ਵਾਰੀ ਲਿਆਈਦੇ ਆ, ਤੇ ਅੱਜ ਵੀ ਹੁਣ ਇੱਕ ਆ ਸੂਈ ਮੱਝ ਤੁਹਾਨੂੰ ਦਿਖਾਵਾਂਗੇ ਤੇ ਇੱਕ ਸੂਈ ਸਵਾਈ ਤੁਹਾਨੂੰ ਗਾਂ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਜੀ, ਕਿਰਪਾ ਬਾਬਾ ਵੀਰ ਜੀ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਮ ਮੇਰਾ ਹਰਮਨਦੀਪ ਆ, ਤਹਿਸੀਲ ਆਪਣਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਤੂਰ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਪਿੰਡ 'ਚ ਕੀ ਨਾਮ ਚੱਲਦਾ ਜੀ ਜ਼ਿਆਦਾ?
ਪਿੰਡ 'ਚ ਜ਼ਿਆਦਾ ਨਾਂ ਹਰਮਨ ਬਾਜਵਾ ਲੰਬੜਦਾਰ ਚੱਲਦਾ ਜੀ।
ਅੱਛਾ, ਨੰਬਰਦਾਰ ਚੱਲਦਾ ਜ਼ਿਆਦਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਵਪਾਰ ਦਾ ਹੀ ਪੰਜ ਸਾਲ ਤੋਂ ਕੰਮ ਕਰਦੇ ਆ ਜੀ।
ਅੱਛਾ, ਪੰਜ ਸਾਲ ਹੋ ਗਏ ਕੰਮ ਕਰਦੇ ਨੂੰ। ਤੇ ਚੰਗੀ ਕੁਆਲਿਟੀ ਦੇ ਪਸ਼ੂ ਲਈਦੇ ਫਿਰ?
ਹਾਂਜੀ ਹਾਂਜੀ। ਚੰਗੀ ਕੁਆਲਿਟੀ ਦੇ ਵਧੀਆ ਪਸ਼ੂ ਲਈ ਜੀ।
ਤੇ ਹੁਣ ਦੋ ਹੀ ਰਹਿ ਗਈਆਂ ਨਾ?
ਦੋ ਹੀ ਰਹਿ ਗਈਆਂ, ਚਾਰ ਹੀ, ਦੋ ਰਾਤੀ ਸੇਲ ਹੋ ਗਈਆਂ ਤੇ ਦੋ ਰਹਿ ਗਈਆਂ ਜੀ।
ਅੱਛਾ, ਠੀਕ ਹੈ। ਤੇ ਚਲੋ ਫਿਰ ਪਹਿਲਾਂ ਮੱਝ ਹੀ ਵਿਖਾ ਦਈਏ ਨਾ ਆਪਾਂ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਦਸ ਦਿਨ ਹੋ ਗਏ ਆ ਜੀ।
ਦਸ ਦਿਨ ਹੋ ਗਏ ਆ।
ਹਾਂਜੀ।
ਤੋਰ ਕੇ ਤੁਹਾਨੂੰ ਦਿਖਾ ਦਈਏ, ਫਿਰ ਇਹਦੀ ਡਿਟੇਲ ਤੁਹਾਨੂੰ ਦੱਸਦੇ ਹਾਂ।
ਮਗਰ ਮਗਰ ਇਹਦੇ ਕੱਟੀ ਆ, ਠੰਡਾ ਕਰਕੇ ਦੁੱਧ ਲੀਟਰ ਲਗਵਾ ਮਿਨੀਮਮ ਬਾਰਾਂ ਕਿਲੋ ਹੋਊਗਾ ਜੀ।
ਬਾਕੀ ਮਗਰ ਇਹਦੇ ਕੱਟੀ ਆ, ਚੰਗੇ ਕੱਦ ਕਾਠ 'ਚ ਆ, ਤੇ ਦੁੱਧ ਠੰਡਾ ਕਰਕੇ ਜਿਹੜਾ ਕਹਿੰਦੇ ਕਿ ਬਾਰਾਂ ਲੀਟਰ ਤਿਆਰ ਹੈ।
ਦੁੱਧ ਮਾਲਕਾਂ ਦੇ ਵੀ ਚੌਦਾਂ ਪੰਦਰਾਂ ਕਿਲੋ ਪਿਛਲੀ ਵਾਰੀ ਕਰਦੀ।
ਅੱਜ ਲੈ ਆਓ। ਬਾਕੀ ਦੁੱਧ ਦੀ ਤੁਸੀਂ ਆਪਣੀ ਆਪ ਚਵਾਈ ਕਰਕੇ ਖੜਨੀ।
ਆਪ ਚੋ ਕੇ ਤਸੱਲੀ ਕਰਕੇ ਦੋ ਟਾਈਮ ਫੜਨ।
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਦੂਰ ਦੂਰ ਜਿਹੜਾ ਥਣ ਇਹਦੇ ਲੱਗਾ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਚੰਗੀਆਂ ਵਾ। ਕਿੰਨੇ ਦਿਨ ਹੋਏ ਵੀਰ ਜੀ ਸੂਈ ਨੂੰ?
ਦਸ ਦਿਨ ਹੋ ਗਏ ਵੀਰ ਜੀ ਸੂਈ ਨੂੰ, ਮਗਰ ਕੱਟੀ ਹੈ ਜੀ।
ਮਗਰ ਇਹਦੇ ਉਹ ਵਾਲੀ ਕੱਟੀ ਆ। ਤੇ ਦੁੱਧ ਪੱਕਾ ਕਿੰਨਾ ਤਿਆਰ ਆ
ਪੱਕਾ ਵੀਰ ਜੀ ਬਾਰਾਂ ਕਿਲੋ ਤਿਆਰ ਹੈ।
ਤੇ ਕਿੰਨਾ ਕੁ ਚਵਾਈ ਜਾਊਗੀ?
ਇਹ ਚੌਦਾਂ ਪੰਦਰਾਂ ਕਿਲੋ ਦੁੱਧ ਹੱਸ ਕੇ ਕੋਈ ਚਵਾਈ ਜਾਊਗੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਜਾਇਜ਼ ਇੱਕ ਦਸ ਕਰਦੇ ਆ।
ਇੱਕ ਲੱਖ ਤੇ ਦਸ ਹਜ਼ਾਰ, ਬਾਕੀ ਵਿੱਚ ਮਾਨਤਾਨ ਕਰ ਦੋਗੇ।
ਹਾਂਜੀ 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 ਜੀ, ਜ਼ਰੂਰ ਲਾਵੇ ਜੀ।
ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਹਨਾ, ਖੁੱਲਾ ਕਰ ਦੋਗੇ ਮਾਨਤਾਨ?
ਖੁੱਲਾ ਤਾਂ ਖੁੱਲਾ ਮਾਨਤਾਨ ਕਰਦਾ ਜੀ।
ਆਹੋ, ਪਹਿਲੀ ਵੀਡੀਓ ਆ, ਖਾਲੀ ਨਾ ਮੋੜਿਓ ਕਿਸੇ ਨੂੰ।
ਹਾਂਜੀ, ਪਹਿਲੇ ਹਾਂਜੀ ਹਾਂਜੀ ਨਹੀਂ ਨਹੀਂ ਖਾਲੀ ਨਹੀਂ ਮੋੜਦੇ, ਖੁੱਲਾ ਮਾਨਤਾਨ ਕਰ ਦਾਂਗੇ।
ਠੀਕ ਆ, ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਆ ਵੈੜ, ਇਹ ਵੀ ਕਾਫੀ ਖੂਬਸੂਰਤ ਆ ਤੇ ਇਹਦੇ ਮਗਰ ਬੱਚਾ ਵੀ ਕਾਫੀ ਸੋਹਣਾ।
ਦੂਸਰਾ
ਕੀ ਜੇ ਮਗਰ ਇਹਦੇ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਉਹ ਬੈਠਾ ਵਾ, ਚੰਗੇ ਟੀਕੇ ਦਾ ਬੱਚਾ ਵਾ ਉਸ ਤਰ੍ਹਾਂ ਵੀ।
ਹਾਂਜੀ,
ਤਾਜੀ ਸੂਈ ਜਾਪਦੀ ਹੈ ਵੀ, ਚਾਰ ਦਿਨ ਹੋ ਗਏ ਸੂਈ ਨੂੰ।
ਤਾਜੀ ਸੂਈ ਨੂੰ ਚਾਰ ਦਿਨ ਹੋ ਗਏ ਸੂਈ ਨੂੰ ਜੀ। ਹਾਂਜੀ, ਦੁੱਧ ਕਹਿਣ ਨੂੰ ਚੌਵੀ ਕਿਲੋ ਕਹਿ ਦਈਏ, ਪੰਜੀ ਕਹਿ ਦਈਏ, ਮੌਕੇ ਤੇ ਲੀਟਰ ਲਗਵਾ ਅਠਾਰਾਂ ਕਿਲੋ ਬੌਲਾ ਹੈਗਾ ਜੀ, ਪੂਰਾ ਤਿਆਰ ਜਿਹੜਾ ਬਣਾ ਦਾਂਗੇ ਦੋ ਟਾਈਮ।
ਅੱਛਾ, ਤਿਆਰ ਜਿਹੜਾ। ਅੱਛਾ, ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਇਹ ਚੌਵੀ ਪੰਜੀ ਕਿਲੋ ਦੁੱਧ ਹੱਸ ਕੇ ਚਵਾਈ ਜਾਊ। ਦੂਜਾ ਸੂਆ, ਛੇ ਦੰਦ ਮੂੰਹ ਆ।
ਠੀਕ ਹੈ।
ਹਾਂਜੀ,
ਤੇ ਕਰੀਏ ਇਹ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂ ਠੰਡੀ ਸੀਲ ਹੈ ਜੀ, ਵੇਖੋ।
ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ। ਖੋਲੋ ਹਾਂ ਵੀਰ ਜੀ, ਤੋਰ ਦਈਏ।
ਉਹ ਲਓ ਵੀਰ ਜੀ, ਤਿੰਨ ਚਾਰ ਦਿਨ ਵੀਰ ਜੀ ਹੋ ਗਏ ਸੂਈ ਨੂੰ।
ਅਜੇ ਚਾਰ ਦਿਨ ਕਹਿੰਦੇ ਕਿ ਸੂਈ ਨੂੰ ਹੋਏ ਆ, ਤਾਜ਼ਾ ਹੀ ਆ ਬੱਚਾ ਜਿਹੜਾ ਮਗਰ, ਤੇ ਅਠਾਰਾਂ ਲੀਟਰ ਜਿਹੜਾ ਮੌਕੇ ਤੇ ਤਿਆਰ ਹੈ ਜੇ।
ਮੌਕੇ ਤੇ ਦੋ ਟਾਈਮ ਕੋਈ ਆਣ ਕੇ ਵੀਰ ਤਸੱਲੀ ਕਰ ਲੇ।
ਤੇ ਬਾਕੀ ਹੈਗੀ ਜਿਹੜੀ ਵੈੜ ਆ ਅਜੇ, ਤੇ ਕੱਦ ਕਾਠ ਵੀ ਚੰਗਾ, ਸੋਹਣੇ ਰੰਗ ਰੂਪ ਚ।
ਹਾਂ,
ਚੌਵੀ ਪੱਚੀ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾ ਸਕਦੀ ਹੈ। ਬਾਕੀ ਚਵਾਈ ਤੇ ਤੁਸੀਂ ਆਪ ਹੀ ਆਪਣੀ ਕਰਕੇ ਖੜਦੀ ਆ, ਦੋਵੇਂ ਸੂਈਆਂ ਸਵਾਈਆਂ ਵਾ। ਆਹ ਦੇਖ ਸਕਦੇ ਜੀ।
ਪੂਰੀ ਠੰਡੀ ਬਾਨੇ ਦੀ ਵੈੜ ਹੈ ਜੀ ਇਹਦੀ।
ਠੀਕ ਹੈ ਜੀ।
ਹਾਂ,
ਤੇ ਥਣ ਥੁਣ ਓਕੇ ਸਾਰੀਆਂ ਦੇ?
ਓਕੇ ਆ ਜੀ, ਕੋਈ ਭੂਰ ਛੱਟਾ ਨਹੀਂ ਆ, ਸਾਫ ਥਣ ਆ।
ਤੇ ਇਹਦਾ ਫਿਰ ਵੈੜ ਦਾ ਕਿੰਨਾ ਮੁੱਲ ਹੈ?
ਇਹਦਾ ਵੀਰ ਜੀ ਪਚਾਸੀ ਹਜ਼ਾਰ ਰੁਪਇਆ ਮੁੱਲ ਕਰਦੇ ਆ।
ਪਚਾਸੀ ਹਜ਼ਾਰ ਆ।
ਹਾਂਜੀ, ਪੂਰਾ ਮਾਨਤਾਨ ਕਰਾਂਗੇ ਜੀ, ਜ਼ਰੂਰ ਲਾਵੇ ਜੀ, ਪੂਰਾ ਮਾਨਤਾਨ ਕਰਾਂਗੇ, ਖਾਲੀ ਨਹੀਂ ਮੋੜਾਂਗੇ।
ਬਾਕੀ ਕਰਨਾ ਵਿੱਚ ਮਾਨਤਨ ਕੋ ਫੋਨ ਇੱਕ ਵਾਰੀ ਕੋ ਲਾਵੇ ਜ਼ਰੂਰ ਹਨਾ ਇੱਕ। ਠੀਕ ਹੈ। ਤੇ ਇਹਦਾ ਬੱਚਾ ਇੱਕ ਵਾਰੀ ਦਿਖਾਈ ਦਈਏ।
ਹਾਂ, ਬੱਚਾ ਇਹਦਾ ਤਾਜ਼ਾ ਜੀ, ਬਿਲਕੁਲ
ਹਾਂ, ਦੇਖ ਸਕਦੇ ਤਾਜ਼ਾ ਹੀ ਬੱਚਾ ਵਾ, ਬੱਚਾ ਜਿਹੜਾ ਕਾਫੀ ਪਲਿਆ ਵਾ,
ਨਾੜੂ ਨਾਲ। ਹਾਂਜੀ,
ਨਾੜੂ ਵੀ ਨਾਲ ਤਾਜ਼ਾ ਹੀ ਆ ਜਿਹੜਾ।
ਨਾੜੂ ਨਾਲ ਆਵੇ ਲਓ ਜੀ।
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ
ਦੋ ਟਾਈਮ ਚਾਰ ਟਾਈਮ ਆਪਣੀ ਤਸੱਲੀ ਕਰਕੇ ਵੀਰ ਜੀ।
ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਨਾਲ ਪਸ਼ੂ ਖਰੀਦੇ ਜੀ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਜ਼ਿੰਮੇਵਾਰੀ ਵੀ ਤੁਹਾਡੀ ਆ ਆਪਣੀ ਤਸੱਲੀ ਕਰਕੇ ਵੇਚ ਚੱਕ ਕੇ ਖੜਨ ਦੀ।